ਜੀ, ਇਸ ਇਲਾਕੇ 'ਚ?
ਨਹੀਂ, ਬਾਰਿਸ਼ ਵੀ ਬਿਲਕੁਲ ਇਸ ਵਾਰੀ ਨਹੀਂ ਪਈ, ਨਾ ਸਰਦੀਆਂ 'ਚ ਪਈ ਤੇ ਨਾ ਹੁਣੀ ਪਈ ਆ। ਕੁਦਰਤ ਦਾ ਵੀ ਕਹਿਰ ਇਹੋ ਹੀ ਵਰਤ ਰਿਹਾ ਆ। ਇੰਨੀ ਗਰਮੀ ਆ, ਜੇ ਕੋਈ ਫਸਲ ਬੀਜਦੇ ਨੇ, ਕੋਈ ਵੀ ਫਸਲ ਉਸ ਤੋਂ ਵੱਖਰੀ ਵੀ ਨਰਮੇ ਤੋਂ ਬੀਜੀਆਂ ਨੇ ਲੋਕਾਂ ਨੇ, ਗੁਆਰੀਆਂ ਵੀ ਦੋ ਦੋ ਵਾਰੀ ਬੀਜ ਲਈਆਂ, ਲੇਕਿਨ ਜ਼ਿਆਦਾ ਗਰਮੀ ਹੋਣ ਦੀ ਵਜ੍ਹਾ ਨਾਲ ਸੜ ਗਈਆਂ ਨੇ। ਇੱਕ ਪਾਣੀ ਜ਼ਮੀਨ ਦੇ ਵਿੱਚ ਕਲਰ ਉੱਪਰ ਆ ਗਿਆ, ਇੱਕ ਉੱਪਰੋਂ ਗਰਮੀ ਹੋਣ ਦੀ ਵਜ੍ਹਾ ਨਾਲ ਫਸਲ ਕੋਈ ਵੀ ਕਾਮਯਾਬ ਨਹੀਂ ਹੋ ਰਹੀ। ਪਸ਼ੂਆਂ ਲਈ ਚਾਰਾ ਵੀ ਪੂਰਾ ਨਹੀਂ ਆ ਰਿਹਾ ਇੱਥੇ ਤਾਂ।
ਜੀ, ਬਾਰਿਸ਼ ਬਿਲਕੁਲ ਨਹੀਂ ਸਾਡੇ ਹੋਈ। ਉਹ ਵੀ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੀ ਤੂੰ ਹੀ ਬਾਂਹ ਫੜ ਤੇ ਬਾਰਿਸ਼ ਹੋਵੇ, ਜਿਹੜੀ ਉਡੀਕ ਕਰਦੇ ਹਾਂ, ਜਿਹੜੇ ਕਿ ਵਿਗਿਆਨੀ ਕਹਿੰਦੇ ਮੌਨਸੂਨਾਂ ਆ ਗਈਆਂ ਨੇ, ਪਰ ਸਾਡੇ ਤੇ ਇੱਥੇ ਇੱਕ ਛਿੱਟ ਵੀ ਨਹੀਂ ਪਈ। ਗਰਮੀ ਇੰਨੀ ਅੱਤ ਦੀ ਗਰਮੀ ਆ, ਹੁਣ ਵੀ ਇੰਨੀ ਗਰਮੀ ਆ ਜਿਹੜੀ ਕਿ ਬਾਹਰ ਖਲੋਤਾ ਨਹੀਂ ਜਾਂਦਾ 2 ਮਿੰਟ ਵਾਸਤੇ ਵੀ। ਤੇ ਬਾਰਿਸ਼ ਬਿਲਕੁਲ ਹੀ ਨਹੀਂ ਹੋਈ। ਨਾਲ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਾਣੀ ਜਿਹੜਾ ਨਹਿਰ ਦਾ ਪਾਣੀ ਆ, ਉਹਨੂੰ ਪੂਰਾ ਕੀਤਾ ਜਾਵੇ ਤੇ ਬਿਜਲੀ ਜਿਹੜੀ ਆ ਵੱਧ ਤੋਂ ਵੱਧ ਕਿਸਾਨਾਂ ਨੂੰ ਬਿਜਾਈ ਵਾਸਤੇ ਦਿੱਤੀ ਜਾਵੇ।